ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਕਰੇ ਤੁਹਾਡੇ ਸੰਜੋਗ ਛੇਤੀ ਖੁੱਲ੍ਹ ਜਾਣ। ਮੈਂ ਵਾਹਿਗੁਰੂ ਅੱਗੇ ਦਿਲ ਤੋਂ ਬੇਨਤੀ ਕਰਦੀ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਸ ਨੂੰ ਪਾਰਟਨਰ ਜਲਦੀ ਤੋਂ ਜਲਦੀ ਲੱਭ ਜਾਏ। ਸਾਡੇ ਚੈਨਲ ਤੇ ਜੋ ਵੀ ਰਿਸ਼ਤੇ ਪਾਏ ਜਾਂਦੇ ਹਨ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ ਜੀ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ। ਆਪ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਨੇ ਜੋੜੀਆਂ ਬਣਾਈਆਂ ਹੁੰਦੀਆਂ ਹਨ ਸੱਚਖੰਡ ਵਿੱਚ ਜੀ। ਉਹਨਾਂ ਨੇ ਆਪੇ ਹੀ ਮੇਲ ਕਰਾ ਦੇਣਾ ਹੈ ਜੀ ਤੁਹਾਡਾ। ਇਸ ਚੈਨਲ 'ਤੇ ਜੋ ਵੀ ਨਵੇਂ ਲੋਕ ਜੁੜਦੇ ਹਨ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਸਾਰੇ ਵੀਡੀਓ ਐਂਡ ਤੱਕ ਦੇਖਿਆ ਕਰੋ, ਕਿਉਂਕਿ ਕੁੜੀਆਂ ਤੇ ਮੁੰਡਿਆਂ ਦੇ ਬਾਇਓਡਾਟਾ ਮਿਕਸ ਹੀ ਪਾਏ ਹੁੰਦੇ ਹਨ ਐਂਡ ਤੱਕ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਮੈਸੇਜ ਕਰੋ ਜੀ। ਤੁਸੀਂ ਆਪਣਾ ਬਾਇਓਡਾਟਾ ਸੋਚ ਸਮਝ ਕੇ ਇੱਕੋ ਵਾਰੀ ਲਿਖ ਕੇ ਪਾਇਆ ਕਰੋ ਜੀ, ਨਹੀਂ ਤਾਂ ਤੁਸੀਂ ਕਦੇ ਕਹਿ ਦਿੰਦੇ ਹੋ ਜੀ, ਆਹ ਫੋਨ ਨੰਬਰ ਨਹੀਂ, ਆਹ ਫੋਨ ਨੰਬਰ ਪਾਣਾ ਹੈ ਜੀ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਹੈ ਜੀ ਬਠਿੰਡਾ, ਡੇਟ ਆਫ ਬਰਥ ਹੈ ਜੀ 9/2/1999। ਪੜ੍ਹਾਈ ਇਹਨਾਂ ਨੇ BSc ਕੀਤੀ ਹੈ। ਭੈਣਾਂ ਮੈਰਿਡ ਨੇ, ਭਰਾ ਨਹੀਂ ਹੈ। ਗੋਤ ਹੈ, ਕਾਸਟ ਬੁੱਟਰ, ਜੱਟ ਸਿੱਖ ਹੈ ਜੀ। ਕੱਦ 5 ਫੁੱਟ 10 ਇੰਚ ਹੈ। ਜੋਬ ਹੈ ਜੀ ਪੰਜਾਬ ਪੁਲਿਸ। 5 ਏਕੜ ਜ਼ਮੀਨ ਹੈ ਜੀ ਇਹਨਾਂ ਕੋਲ। 17 ਦੁਕਾਨਾਂ ਕਿਰਾਏ ਦੀ ਆਮਦਨ ਹੈ ਜੀ 40,000 ਰੁਪਇਆ ਮਹੀਨਾ। ਪਿਤਾ ਫੌਜੀ ਰਿਟਾਇਰ ਨੇ ਜੀ। ਮੰਗ ਇਹਨਾਂ ਨੂੰ ਹੈ ਕਿ ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ ਜੀ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਪਰਿਵਾਰ ਵੈਸ਼ਨੋ ਹੈ ਜੀ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਡੇਟ ਆਫ ਬਰਥ ਹੈ ਜੀ 9 ਮਈ 1995, ਹਾਈਟ 6 ਫੁੱਟ ਹੈ ਜੀ। ਕਾਸਟ ਜੱਟ ਸਿੱਖ ਰੰਧਾਵਾ ਹੈ ਜੀ। ਅੰਮ੍ਰਿਤਧਾਰੀ ਹੈ ਜੀ। Qualification diploma of business management and diploma of hospitality management। ਸਰੀ ਰਹਿੰਦੇ ਨੇ ਜੀ। ਇਹਨਾਂ ਦਾ ਕੈਨੇਡਾ PR ਹੈ ਜੀ, ਸਿਟੀਜ਼ਨ ਅਪਲਾਈਡ ਸਟੇਟਸ। ਪੰਜਾਬ ਵਿੱਚ ਤਰਨਤਾਰਨ ਏਰੀਆ ਹੈ ਜੀ। ਏਕੜ ਹੈ ਜੀ with a double storey home in Punjab। Divorce back to in India and no child। Looking PR or work permit, educated girl only in Canada। Well settled in Canada and India। ਕੋਈ ਬ੍ਰਦਰ ਨਹੀਂ ਹੈ ਜੀ, ਕੋਈ ਸਿਸਟਰ ਨਹੀਂ ਹੈ ਜੀ, ਕੱਲਾ ਕੱਲਾ ਮੁੰਡਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ, ਅੰਮ੍ਰਿਤਧਾਰੀ ਹੋਵੇ ਜਾਂ ਧਾਰਮਿਕ ਵਿਚਾਰਾਂ ਵਾਲੀ ਹੋਵੇ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ, ਕਾਸਟ ਚੰਦ ਹੈ ਜੀ। ਫੈਮਿਲੀ ਦੇ ਵਿੱਚ ਮਾਤਾ ਨੇ, ਪਿਤਾ ਨੇ। ਪੜ੍ਹਾਈ 8ਵੀਂ ਤੱਕ ਕੀਤੀ ਜੀ ਇਹਨਾਂ ਨੇ। ਏਰੀਆ ਇਹਨਾਂ ਦਾ ਹੁਸ਼ਿਆਰਪੁਰ ਹੈ ਜੀ, ਪਿੰਡ ਅਜੜਾਮ। ਤਿੰਨ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਹਨ ਜੀ। ਭਰਾ ਕੋਈ ਨਹੀਂ ਹੈ ਜੀ, ਇਕੱਲੇ ਇਕੱਲਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਉਮਰ 27 ਸਾਲ ਹੈ ਜੀ, ਕਾਸਟ ਮਹਿਰਾ, ਏਰੀਆ ਦਿੱਲੀ ਹੈ ਜੀ। ਹਾਰਡਵੇਅਰ ਸੌਫਟਵੇਅਰ ਇੰਜੀਨੀਅਰ ਹੈ ਜੀ ਬੇਟਾ। ਇਹਨਾਂ ਦਾ ਆਪਣਾ ਘਰ ਪੰਜਾਬ ਵਿੱਚ ਵੀ ਹੈਗਾ ਹੈ ਜੀ। ਇਹਨਾਂ ਦਾ ਧਰਮ ਹਿੰਦੂ ਹੈ। ਇਨਕਮ 50,000 ਤੋਂ ਉੱਪਰ ਹੈ ਜੀ। ਇਹਨਾਂ ਦਾ ਆਨਲਾਈਨ ਬਿਜ਼ਨਸ ਵੀ ਚੱਲ ਰਿਹਾ ਹੈ ਜੀ। ਡਿਮਾਂਡ ਕੋਈ ਨਹੀਂ ਹੈ ਜੀ। ਗੋਤ ਇਹਨਾਂ ਦੇ ਮਨੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਮੁਕੇਰੀਆਂ ਦੇ ਆਸ-ਪਾਸ ਹੀ ਲੜਕੀ ਚਾਹੀਦੀ ਹੈ ਜੀ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਜੱਟ ਸਿੱਖ ਹੈ ਜੀ। ਜਨਮ ਅਗਸਤ 1995 ਦਾ, ਗੋਤ ਧਾਲੀਵਾਲ ਹੈ ਜੀ। ਕੱਦ 5 ਫੁੱਟ 3 ਇੰਚ ਹੈ। ਕੈਨੇਡਾ PR ਹੈ ਜੀ, ਟੋਰਾਂਟੋ। BSc nursing, RPN ਪੜ੍ਹਾਈ ਕੀਤੀ ਜੀ ਇਹਨਾਂ ਨੇ। ਇੱਕ ਭੈਣ, ਇੱਕ ਭਰਾ ਅਨਮੈਰਿਡ ਹੈ ਜੀ। ਵਰਕ ਪਰਮਿਟ ਕੈਨੇਡਾ ਹੀ ਰਹਿੰਦੇ ਨੇ। ਮੰਗ ਇਹਨਾਂ ਨੂੰ ਹੈ ਕਿ ਲੜਕਾ ਕੈਨੇਡਾ PR ਹੋਵੇ, ਸਿੱਖ ਵੈਸ਼ਨੋ ਹੋਵੇ, ਪਗੜੀਧਾਰੀ ਹੋਵੇ, ਗ੍ਰੈਜੂਏਟ, ਜੋਬ ਕਰਦਾ ਹੋਵੇ ਜੀ। ਸਿਰਫ ਨਵਾਂ ਸ਼ਹਿਰ ਜਾਂ 45 ਕਿਲੋਮੀਟਰ ਏਰੀਆ ਤੋਂ ਹੀ ਸੰਪਰਕ ਕਰ ਸਕਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਰਵਿਦਾਸੀਆ, ਡੇਟ ਆਫ ਬਰਥ ਜੀ 93 ਦਾ, ਹਾਈਟ 5 ਫੁੱਟ 8 ਇੰਚ, ਸਟੱਡੀ ਪਲੱਸ 2 ਕੀਤੀ ਹੈ ਜੀ ਇਟਲੀ ਵਿੱਚ ਇਹਨਾਂ ਨੇ। ਹੁਣ ਮੁੰਡਾ ਕੈਨੇਡਾ ਦਾ ਤੇ ਇਟਲੀ ਦਾ ਸਿਟੀਜ਼ਨ ਹੈ ਜੀ। ਇਹਨਾਂ ਦਾ ਇੱਕ ਬ੍ਰਦਰ ਹੈ ਜੀ, ਉਹ ਅਮਰੀਕਾ ਵਿੱਚ ਰਹਿ ਰਿਹਾ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਕੁੜੀ ਦੀ ਹਾਈਟ 5 ਫੁੱਟ
5 ਇੰਚ ਤੱਕ ਹੋਵੇ।
BSc nursing ਕੀਤੀ ਹੋਵੇ, ਕੁੜੀ ਚਾਹੇ ਕੈਨੇਡਾ ਤੋਂ ਹੋਵੇ ਜਾਂ ਫਿਰ ਪੰਜਾਬ ਤੋਂ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ, ਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਥਿੰਦ ਹੈ ਜੀ। ਉਮਰ 25 ਸਾਲ, ਕੱਦ 6 ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ BA, MA Chandigarh ਤੋਂ ਕੀਤੀ ਹੋਈ ਹੈ ਜੀ। ਏਰੀਆ ਇਹਨਾਂ ਦਾ ਹੈ ਬੋਹਾ ਮਾਨਸਾ। ਜ਼ਮੀਨ 42 ਏਕੜ ਹੈ ਜੀ, ਪਲੱਸ ਸ਼ਹਿਰੀ ਪਲਾਟ ਹੈ। ਮੋਹਾਲੀ ਵਿੱਚ ਆਪਣਾ ਕੈਫੇ ਹੈ ਜੀ ਇਹਨਾਂ ਦਾ, ਪਲੱਸ ਮਿਊਜ਼ਿਕ ਕੰਪਨੀ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦਾਦਾ ਦਾਦੀ, ਇੱਕ ਭੈਣ ਹੈ ਜੀ, ਕੈਨੇਡਾ PR ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਹੈ ਜੀ, ਨਿਊਜ਼ੀਲੈਂਡ PR, ਜਨਮ 1992 ਦਾ ਹੈ ਜੀ। ਕੱਦ 5 ਫੁੱਟ 3 ਇੰਚ ਹੈ। ਲੜਕੀ ਅਨਮੈਰਿਡ ਹੈ। ਸਟੱਡੀ ਇਹਨਾਂ ਨੇ ਪਲੱਸ 2 ਕੀਤੀ ਹੈ ਜੀ ਨਾਨ ਮੈਡੀਕਲ ਵਿੱਚ। ਲਾਅ ਦੀ ਡਿਗਰੀ ਨਿਊਜ਼ੀਲੈਂਡ ਤੋਂ ਕੀਤੀ ਹੋਈ ਹੈ ਜੀ। ਤਿੰਨ ਭਰਾ ਨੇ ਜੀ। ਏਰੀਆ ਇਹਨਾਂ ਦਾ ਦੁਆਬਾ ਹੈ। ਮੰਗ ਸਿਰਫ ਇਹਨਾਂ ਨੂੰ ਇਹ ਹੈ ਕਿ ਖਾਨਦਾਨੀ ਅਤੇ ਵੈਸ਼ਨੋ ਪਰਿਵਾਰ ਹੋਵੇ, ਲੜਕੇ ਦੀ ਉਮਰ 27 ਤੋਂ 32 ਸਾਲ ਤੱਕ ਹੋਵੇ, ਲੜਕਾ ਸੋਹਣਾ ਤੇ ਸਮਾਰਟ ਹੋਵੇ। ਸਿਰਫ ਜੱਟ ਸਿੱਖ ਹੀ ਸੰਪਰਕ ਕਰਨ। ਮੈਰਿਜ ਬਿਊਰੋ ਵਾਲੇ ਤੇ ਤਲਾਕਸ਼ੁਦਾ ਫੋਨ ਨਾ ਕਰਨ ਜੀ। ਨਿਊਜ਼ੀਲੈਂਡ ਨੂੰ ਪਹਿਲ ਹੈ ਜੀ। ਕੈਨੇਡਾ, ਆਸਟ੍ਰੇਲੀਆ, USA ਵੀ ਵਿਚਾਰ ਅਧੀਨ ਨੇ ਜੀ। ਮੁੰਡਾ ਐਜੂਕੇਟਿਡ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ 1/5/1993, ਆਸਟ੍ਰੇਲੀਅਨ ਸਿਟੀਜ਼ਨ ਹੈ ਜੀ। ਏਰੀਆ ਇਹਨਾਂ ਦਾ ਜਲੰਧਰ ਹੈ। ਕਾਸਟ ਲੁਬਾਣਾ ਸਿੱਖ ਹੈ। ਹਾਈਟ 5 ਫੁੱਟ 11 ਇੰਚ ਹੈ।
ਕੁਆਲੀਫਿਕੇਸ਼ਨ ਇਹਨਾਂ ਦੀ MBA, Master of Professional Accounting ਹੈ ਜੀ। ਜੋਬ ਕਰਦੇ ਨੇ ਜੀ Australia public service government sector। Brother ਇੱਕ ਹੈ ਜੀ, ਇੱਕ ਬ੍ਰਦਰ ਮੈਰਿਡ ਹੈ ਜੀ, live in Canada। Father passed away, mother live in Canada। Sister ਇਹਨਾਂ ਦੀ ਜੀ, ਇੱਕ ਐਲਡਰ ਸਿਸਟਰ ਮੈਰਿਡ ਹੈ ਜੀ ਐਂਡ ਇੱਕ ਯੰਗਰ ਸਿਸਟਰ ਮੈਰਿਡ ਹੈ, both live in Canada। ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਕਾਸਟ ਬਰਾੜ, ਜ਼ਿਲ੍ਹਾ ਮੋਗਾ, ਉਮਰ 1992 ਹੈ ਜੀ। ਕੱਦ ਇਹਨਾਂ ਦਾ 5 ਫੁੱਟ 10 ਇੰਚ ਹੈ। ਪੜ੍ਹਾਈ 12 ਪਾਸ ਕੀਤੀ ਹੈ ਜੀ, ITI diploma ਕੀਤਾ ਹੈ। ਮਾਤਾ ਜੀ ਘਰ ਦਾ ਕੰਮ, ਪਿਤਾ ਜੀ ਨਹੀਂ ਹਨ ਜੀ। ਕੰਮ ਮੁੰਡੇ ਦਾ ਦੁਬਈ ਵਿੱਚ ਹੈ, ਜ਼ਮੀਨ 2 ਕਿੱਲੇ ਹੈ। ਸਿਸਟਰ ਇਹਨਾਂ ਦੀ ਵਿਆਹੀ ਹੋਈ ਹੈ ਜੀ, ਆਸਟ੍ਰੇਲੀਆ ਵਿੱਚ ਸਿਟੀਜ਼ਨ ਹੈ। ਮੁੰਡੇ ਦਾ ਤਲਾਕ ਹੋਇਆ ਹੈ। ਕੁੜੀ ਬਾਹਰ ਜਾ ਕੇ ਮੁੱਕਰ ਗਈ। ਮੁੰਡੇ ਨੇ ਦਸੰਬਰ ਵਿੱਚ 3 ਮਹੀਨੇ ਦੀ ਛੁੱਟੀ ਤੇ ਆਉਣਾ ਹੈ ਜੀ। 2 ਦਸੰਬਰ ਆ ਜਾਣਾ ਹੈ। ਕੁੜੀ ਤਲਾਕਸ਼ੁਦਾ, ਵਿਧਵਾ, ਕੁਆਰੀ, ਗਰੀਬ ਘਰ ਦੀ ਹੋਵੇ, ਪਰ ਕੁੜੀ ਪੜ੍ਹੀ ਲਿਖੀ ਹੋਵੇ, ਭਾਵੇਂ ਪ੍ਰਾਈਵੇਟ ਜੋਬ ਕਰਦੀ ਹੋਵੇ। ਜੇਕਰ 12 ਪਾਸ ਹੈ ਤਾਂ ਪਾਰਲਰ ਜਾਂ ਬੁਟੀਕ ਦਾ ਕੰਮ ਜਾਣਦੀ ਹੋਵੇ। ਚੁੰਨੀ ਚੜਾਵਾ ਕਰਨਾ ਹੈ ਜੀ। ਜਦੋਂ ਮੁੰਡੇ ਨੇ ਦੁਬਈ ਤੋਂ ਬਾਅਦ ਕਿਸੇ ਹੋਰ ਕੰਟਰੀ ਜਾਣਾ ਹੈ ਤਾਂ ਲੜਕੀ ਨੇ ਨਾਲ ਹੀ ਲੈ ਕੇ ਜਾਣਾ ਹੈ ਜੀ। ਕੁੜੀ ਦੀ ਉਮਰ 28 ਤੋਂ 36 ਸਾਲ ਤੱਕ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਆਪ ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ। ਇਹਨਾਂ ਨੂੰ ਮੋਗਾ, ਬਰਨਾਲਾ, ਫਰੀਦਕੋਟ, ਲੁਧਿਆਣਾ, ਬਠਿੰਡਾ ਅਤੇ ਫਿਰੋਜ਼ਪੁਰ ਵਾਲੇ ਹੀ ਸੰਪਰਕ ਕਰਨ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਐਮ ਜੋਸ਼ੀ, ਜਨਮ 18 ਮਾਰਚ 1997 ਦਾ ਹੈ ਜੀ। ਏਰੀਆ ਚੰਡੀਗੜ੍ਹ ਹੈ। ਹਾਈਟ 5 ਫੁੱਟ 9 ਇੰਚ ਹੈ ਜੀ। ਗੋਤਰ ਮੋਡਗਿਲ ਹੈ ਜੀ। ਅਨਮੈਰਿਡ ਨੇ, ਮੰਗਲਿਕ ਨਹੀਂ ਹੈ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ Bachelor degree in CIS UFV Canada, CIS certificate course UFV Canada, CMNS certificate course Canada। 12th ਕੀਤੀ ਹੈ ਜੀ ਚੰਡੀਗੜ੍ਹ ਤੋਂ, ਇੰਡੀਆ। ਕੈਨੇਡੀਅਨ ਸਿਟੀਜ਼ਨ ਹੈ ਜੀ, well settled in Canada, BC। ਕੰਮ ਇਹਨਾਂ ਦਾ ਜੀ IT analyst in UFV Canada, full time permanent good job, IT business analyst part time, B trucking Canada, senior tutor part time job ਹੈ ਜੀ। ਇਨਕਮ 1.29 hundred thousand Canadian dollar per annum ਹੈ ਜੀ। ਫਾਦਰ ਦਾ ਆਪਣਾ ਬਿਜ਼ਨਸ ਹੈ ਜੀ। ਸੈਟਲ ਪੰਚਕੂਲਾ ਨੇ, ਆਪਣਾ ਘਰ ਹੈ ਇਹਨਾਂ ਦਾ ਜੀ। ਬ੍ਰਦਰ ਵੀ ਕੈਨੇਡਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ, ਏਜ 28 ਹੈ ਜੀ। ਐਜੂਕੇਸ਼ਨ ਮਾਸਟਰ ਡਿਗਰੀ ਕੀਤੀ ਇਹਨਾਂ ਨੇ। ਕਾਸਟ ਸਚਦੇਵਾ ਹੈ। ਹਾਈਟ ਇਹਨਾਂ ਦੀ 5 ਫੁੱਟ 9 ਇੰਚ ਹੈ ਜੀ। ਕੰਪਨੀ ਵਿੱਚ ਜੋਬ ਕਰਦੇ ਨੇ। 40,000 ਪਰ ਮੰਥ ਹੈਗੀ ਜੀ ਇਨਕਮ ਇਹਨਾਂ ਦੀ। ਏਰੀਆ ਦੇਹਰਾਦੂਨ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗਰਲ ਹੈ ਜੀ, ਡਿਸਟ੍ਰਿਕਟ ਤਰਨਤਾਰਨ, ਕਾਸਟ ਜੱਟ ਸਿੱਖ, Canadian girl, date of birth ਹੈ ਜੀ 1992 ਦਾ, ਸਰਨੇਮ ਢਿੱਲੋਂ, ਐਜੂਕੇਸ਼ਨ ਜੀ MSc math ਕੀਤੀ ਹੈ ਜੀ, BEd ਕੀਤੀ ਹੈ ਜੀ, ਲਿਵਸ ਬਰੈਂਪਟਨ ਕੈਨੇਡਾ ਰਹਿੰਦੀ ਹੈ ਜੀ, teacher at a private school। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਗੁਰਸਿੱਖ ਟਰਬਨ ਬੁਆਏ ਹੋਵੇ ਜੀ, ਕੈਨੇਡਾ ਵਿੱਚ ਰਹਿੰਦਾ ਹੋਵੇ ਮੁੰਡਾ, ਨੋਨ ਡਰਿੰਕਰ, ਨੋਨ ਸਮੋਕਰ, ਜ਼ਮੀਨ 7 ਤੋਂ 15 ਕਿੱਲੇ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। Name M.K. Hindu Arora, date of birth ਹੈ ਜੀ 25/10/1988, ਏਰੀਆ ਹੈ ਜੀ ਅਬੋਹਰ, upper general caste welcome। Time ਹੈ ਜੀ 6:35 AM, qualification graduate plus electronics and communication engineering diploma। Work ਕਰਦੇ ਨੇ ਜੀ, ਓਨ ਕੈਬ ਹੈ ਜੀ in Ola company, self driving at Mohali। ਆਪਣਾ ਘਰ ਹੈ ਜੀ ਐਟ ਅਬੋਹਰ, ਵੈਸ਼ਨੋ ਨੇ। ਨੋ ਡਿਮਾਂਡ, ਚੁੰਨੀ ਚੜਾਵਾ ਕਰਨਾ ਹੈ ਜੀ। ਇਨਕਮ 55,000 ਰੁਪਏ ਪਰ ਮੰਥ ਹੈ ਜੀ। ਹਾਈਟ 5 ਫੁੱਟ 10 ਇੰਚ ਹੈ ਜੀ, ਟਾਲ ਐਂਡ ਥਿਨ ਹੈ ਜੀ। ਫੈਮਿਲੀ ਫਾਦਰ ਨੇ, ਮਦਰ ਹਾਊਸਵਾਈਫ ਹੈ ਜੀ। Sibling one brother, two sister ਨੇ, ਇੱਕ ਸਿਸਟਰ ਮੈਰਿਡ ਹੈ ਜੀ। ਸਿਸਟਰ ਐਂਡ ਜੀਜੂ ਔਨ ਗਵਰਨਮੈਂਟ ਜੌਬ ਨੇ। Elder sister is government math teacher ਹੈ ਜੀ। Brother job in private bank। Telephone number ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਨੇਮ ਵਰਮਾ, ਡੇਟ ਆਫ ਬਰਥ ਹੈ ਜੀ 1995 ਦਾ, ਏਰੀਆ ਹੁਸ਼ਿਆਰਪੁਰ ਹੈ, ਕੱਦ 5 ਫੁੱਟ 7 ਇੰਚ ਹੈ ਜੀ। ਧਰਮ ਇਹਨਾਂ ਦਾ ਹਿੰਦੂ ਹੈ ਜੀ, ਹੁਣ ਦੁਬਈ ਵਿੱਚ ਰਹਿ ਰਹੇ ਨੇ ਜੀ। ਪੜ੍ਹਾਈ ਇਹਨਾਂ ਨੇ BCA ਕੀਤੀ ਹੈ, ਮੰਗਲਿਕ ਹੈ ਬੇਟਾ। ਪ੍ਰਾਈਵੇਟ ਜੋਬ ਹੈ ਜੀ ਅਕਾਊਂਟੈਂਟ ਦੀ। ਇਨਕਮ ਹੈ ਜੀ 1 ਲੱਖ ਐਨੂਅਲ। ਫਾਦਰ ਰਿਟਾਇਰਡ ਨੇ ਜੀ, NRI, mother housewife ਹੈ ਜੀ। ਬ੍ਰਦਰ ਕੋਈ ਨਹੀਂ ਹੈ ਜੀ, ਸਿਸਟਰ ਇੱਕ ਮੈਰਿਡ ਹੈ ਜੀ। ਡਾਈਟ ਇਹਨਾਂ ਦੀ ਬੋਥ ਹੈ ਜੀ, ਦੋਨੋਂ ਖਾਂਦੇ ਨੇ, ਨੋਨ ਵੈਜ ਵੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਜੀ ਸੇਮ ਕਾਸਟ ਦੀ, ਅਰੋੜਾ, ਮਹਿਤਾ ਜਾਂ ਭੱਲਾ ਹੋਵੇ ਜੀ। ਲੜਕੀ ਪੰਜਾਬ ਤੋਂ ਹੀ ਹੋਵੇ ਜੀ, ਜਨਰਲ ਕਾਸਟ ਹੋਵੇ। ਕੁੜੀ ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਵੇ। ਏਜ ਲੜਕੀ ਦੀ 25 ਤੋਂ 30 ਸਾਲ ਤੱਕ ਹੋਵੇ। ਹਾਈਟ 5'2 ਤੋਂ 5'7 ਤੱਕ ਹੋਵੇ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਮਹਿਰਾ ਸਿੱਖ ਲੜਕੀ ਹੈ ਜੀ, ਨਾਮ ਕੌਰ, ਏਰੀਆ ਬਰਨਾਲਾ ਹੈ ਜੀ। ਪੜ੍ਹਾਈ ਡੀ ਫਾਰਮੇਸੀ ਕੀਤੀ ਜੀ ਇਹਨਾਂ ਨੇ। ਦੋ ਭੈਣਾਂ ਨੇ, ਭਰਾ ਇੱਕ ਵਿਆਹਿਆ ਹੋਇਆ ਹੈ। ਕੱਦ 5 ਫੁੱਟ 1 ਇੰਚ ਹੈ ਜੀ। ਕਾਸਟ ਮਹਿਰਾ ਸਿੱਖ, ਉਮਰ 31 ਸਾਲ, ਡਿਮਾਂਡ ਲੜਕਾ ਵੈਸ਼ਨੋ ਹੋਵੇ। ਇਹਨਾਂ ਨੂੰ ਕੇਵਲ ਮਹਿਰਾ ਸਿੱਖ ਪਰਿਵਾਰ ਵਾਲੇ ਹੀ ਸੰਪਰਕ ਕਰਨ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨੇਮ ਕੌਰ, ਕੈਨੇਡਾ ਰਹਿੰਦੇ ਹਨ ਜੀ। ਹਾਈਟ 5 ਫੁੱਟ 4 ਇੰਚ ਹੈ ਜੀ। ਜਨਮ 1996 ਦਾ ਹੈ। BSc nursing ਕੀਤੀ ਜੀ ਇਹਨਾਂ ਨੇ। ਕਾਸਟ ਇਹਨਾਂ ਦੀ ਟਾਂਕ ਛਤਰੀ ਨੇ, ਏਰੀਆ ਤਰਨਤਾਰਨ। ਇਹਨਾਂ ਦਾ ਸ਼ੋਰਟ ਟਾਈਮ ਡਿਵੋਰਸ ਹੋਇਆ ਹੈ ਜੀ। ਬ੍ਰਦਰ ਇਹਨਾਂ ਦਾ ਨਿਊਜ਼ੀਲੈਂਡ ਰਹਿੰਦੇ ਨੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।